ਬਾ ਹੁਕਮ ਸਾਹਿਬ ਬਹਾਦਰ।
ਪੰਜਾਬੀ ਗਾਇਕ ਅਤੇ ਅਦਾਕਾਰ ਐਮੀ ਵਿਰਕ ਕਾਫੀ ਸਮੇਂ ਤੋਂ ਆਪਣੀ ਅਗਲੀ ਫਿਲਮ ਦੀ ਤਿਆਰੀ ਵਿੱਚ ਲੱਗੇ ਸਨ। ਤਿਆਰੀ ਸਫਲ ਹੋਈ ਹੈ। ਇਹ ਅਸੀਂ ਉਹਨਾਂ ਦੀ ਫਿਲਮ ਸਾਹਬ ਬਹਾਦਰ ਦਾ ਟੀਜ਼ਰ ਵੇਖ ਕੇ ਕਹਿ ਸਕਦੇ ਹਾਂ। ਐਮੀ, ਜੋ ਕਿ ਫਿਲਮ ਵਿੱਚ ਪੁਲਿਸ ਵਾਲੇ ਬਣੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਕਾ ਜੈਲਦਾਰ ਤੋਂ ਬਾਅਦ ਐਮੀ ਦੇ ਫੈਨਸ ਉਹਨਾਂ ਨੂੰ ਕਾਫੀ ਮਿਸ ਕਰ ਰਹੇ ਸੀ, ਪਰ ਐਮੀ ਇਸ ਰੂਪ ਵਿੱਚ ਵਾਪਸੀ ਕਰਨਗੇ, ਕਿਸੇ ਨੇ ਸੋਚਿਆ ਨਹੀਂ ਹੋਣਾ।
ਪਿੰਡ ਵਿੱਚ ਹੋ ਰਹੀਆਂ ਵਾਰਦਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਨਗਰ ਨਿਵਾਸੀ ਨੂੰ ਸੂਚਿਤ ਕੀਤਾ ਜਾਂਦਾ ਹੈ
ਐਮੀ ਦੀ ਇਹ ਫਿਲਮ ਇੱਕ ਥ੍ਰਿਲਰ ਹੈ, ਜਿਸ ਨੂੰ ਜਸ ਗਰੇਵਾਲ ਨੇ ਲਿਖਿਆ ਹੈ।
ਕਿ ਥਾਣੇ ਵਿੱਚ ਇਤਲਾਹ ਕੀਤੇ ਤੋਂ ਬਿਨਾਂ ਨਾ ਕੋਈ ਪਿੰਡ ਦੇ।
ਫਿਲਮ 26 ਮਈ ਨੂੰ ਰਿਲੀਜ਼ ਹੋਵੇਗੀ।
ਬਾ ਹੁਕਮ ਸਾਹਿਬ ਬਹਾਦਰ।
ਵੇਖਦੇ ਹਾਂ ਕਿ ਐਮੀ ਦੀ ਕਾਮਯਾਬੀ ਦੇ ਦੌਰ ਨੂੰ ਕਿੰਨਾ ਅੱਗੇ ਲੈ ਕੇ ਜਾਂਦੀ ਹੈ ਇਹ ਫਿਲਮ।